ਸਸ਼ੀ ਗਾਜੀ ਸਾਰਿਆਂ ਨੂੰ ਮੈਂ ਡਿਪਟੀ ਕਮਿਸ਼ਨਰ ਰੂਪ ਰਗਰ ਅੱਜ 4 ਸਤੰਬਰ ਨੂੰ ਸਵੇਰੇ ਦੇ ਕਰੀਬ 10 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਬਾਗੜਾ ਨਹਿਰ ਦਾ ਜਿਹੜਾ ਸਤਾਰ ਹੈਗਾ ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75000 ਕਿਊਸਕ ਹੈ ਲੇਕਿਨ ਸਾਨੂੰ ਅਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ ਦੋ ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80000 ਕਿਊਸਕ ਜਾਂ 85000 ਕਿਊਸਕ ਤੇ ਵੀ ਲੈ ਜਾਇਆ ਜਾਵੇਗਾ ਇਹਦੀ ਆਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ ਪਰ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਦੋ ਗੱਲਾਂ ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਰ ਦੇ ਤੇ ਅਨਾਦਪੁਰ ਸਾਹਿਬ 서 ਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉੱਚੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਦਿਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰਿਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਦਿਓ ਦੂਸਰੀ ਗੱਲ ਜਿਹੜਾ ਸਾਡਾ دریا ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ ਬਰਸਾਤੀ ਨਦੀਆਂ ਮਿਲਦੀਆਂ ਨੇ ਉਹਨਾਂ ਦੇ ਵਿੱਚ ਪਾਣੀ ਘਟ ਗਿਆ ਇਸ ਕਰਕੇ ਸਾਡੀ ਸੂਚਨਾ ਮੁਤਾਬਕ ਰੋਪੜ ਹੈਡਵਰਕ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀਆਂ ਨੇ ਉੱਥੇ ਵਹਾਅ तकरीबन ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਹੈ ਤਾਂ ਡਾਊਨਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਜਿਨ੍ਹਾਂ ਤੇ ਅਸਰ ਹੋਏਗਾ ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਸੇ ਵਾਅਦੇ ਵਿੱਚ ਵਿਸ਼ਵਾਸ ਨਾ ਕਰਨਾ ਜਿਹੜੇ ਬਿੰਦਾਂ ਚਸਰ ਹੋ ਸਕਦਾ ਹੈ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ ਪੱਤੀ ਦੁਲਚੀਆ ਪੱਤੀ ਟੈਕਸਿੰਗ ਸੈਂਸੋਵਾਲ ਐਲਗਰਾਮ ਦੇਲਾ ਤੇ ਹਨੀ ਲੋਅਰ ਬੇਲਾ ਤੇ ਹਨੀ ਅੱਪਰ ਬੇਲਾ ਰਾਮਗੜ ਬੇਲਾ ਸ਼ਿਵ ਸਿੰਘ ਥੱਲੂ ਪਲਾਸੀ ਸਿੰਕੁਰਾ ਜੋਲ ਪਠੋ ਮਜਾਰੀ ਕਸਮਜਾਰਾ ਪਨਾਨ ਕਲਿਤਰਾ ਬਰੋਲੀ ਨੀਵਾ ਡਬ ਕੇੜਾ ਨਿਚਲਾ ਤੁਸੀਂ ਸਾਡੇ ਜਿਹੜੇ 4 ਰੈਸਕਿਊ ਸੈਂਟਰ ਹੈਗੇ ਨੇ ਉਹਨਾਂ 'ਚ ਵੀ ਸ਼ਿਫਟ ਕਰ ਸਕਦੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਹਾਰ ਸਰਕਾਰੀ ਮਿਡਲ ਸਕੂਲ ਪਨਾਮ ਸੇਮਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬਰਾਗਪੁਰਾ ਇਸੇ ਤਰ੍ਹਾਂ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ ਚਾਂਦਪੁਰ ਬੇਲਾ ਗਜਪੁਰ ਪਹਿਲਾ ਸ਼ਾਪੁਰ ਬੇਲਾ ਨਿਕੋਵਾਲ ਅਮਰਪੁਰ ਬੇਲਾ ਲੋਧੀਪੁਰ ਤੇ ਦਸ ਗਣਾ ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ ਕਿਲਾ ਆਨੰਦਗੜ੍ਹ ਅ ਵਿਚ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ੍ਰੀ ਹਰ ਰਾਇ ਜੀ ਤਮੇਲੀਵਾਲੇ ਪਿੰਡ ਲੋਤੀਪੁਰ ਵਿਚ ਵੀ ਰਿਲੀਫ ਸੈਂਟਰ ਹੈ ਸਾਡੀ ਸਰਕਾਰੀ ਹੈਲਪਲਾਈਨ ਦੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 01881221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਹੋ ਮੈਂ ਸਾਰਿਆਂ ਦੁਆਰਾ ਦੌਰਾਨ ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ ਉਹਨਾਂ ਪਿੰਡਾਂ ਨੂੰ ਹਰਕਤ ਚਾਹ ਦੀ ਜ਼ਰੂਰਤ ਹੈ ਆਪਣੇ ਕੋਲ ਹਾਲੇ ਵੀ 2 ਘੰਟੇ ਹੈਗੇ ਨੇ ਘਬਰਾਉਣ ਦੀ ਜਰੂਰਤ ਨਹੀਂ ਹੈ ਕਿਰਪਾ ਕਰਕੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਮਹਿਲਾਵਾਂ ਨੂੰ ਘਟੋਗਾਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰੀਲੀਫ ਸੈਂਟਰਾਂ 'ਚ ਆਸਾ ਦਿਓ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ ਦੂਸਰਾ ਸਾਡੀ ਸਰਕਾਰੀ ਟੀਮਾਂ ਕੋਈਕ ਰਿਸਪੌਂਸ ਟੀਮ 24 ਘੰਟੇ ਫੀਲਡ ਵਿੱਚ ਡਿਪਲੋਏਡ ਹੈ ਸਾਡੀ ਐਨਡੀਆਰਐਫ ਦੇ ਦੋਨੋਂ ਵੱਖਰੇ ਵੱਖਰੇ ਕਾਲਮ ਅਨਾਲਪੁਰ ਸਾਹਿਬ ਚ ਵੀ ਡਿਪਲੋਇਡ ਹੈ ਤੇ ਨੰਗਲ ਚ ਵੀ ਡਿਪਲੋਇਡ ਹੈ ਇਸ ਕਰਕੇ ਕਿਸੇ ਵੀ ਅਪਾਤਕਾਲੀ ਸਥਿਤੀ ਦੇ ਵਿੱਚ ਅਸੀਂ ਰਿਸਪੌਂਸਿਬਿਲੀ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫਾਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਫਵਾਹ ਫੈਲਾਉਂਦਾ ਹੈ ਤੋਂ ਦੇ ਧਿਆਨ ਚਾਹੁੰਦੇ ਸਾਡੇ ਧਿਆਨ ਚ ਲਿਆਓ ਅਸੀਂ ਉਸ ਤੇ ਸਖਤ ਕਾਰਵਾਈ ਕਰਾਂਗੇ ਤੇ ਮੈਂ ਰਿਪੀਟ ਕਰਦਾ ਜਿਹੜਾ ਸਾਡਾ ਰੂਪੜ ਹੈਡਵਰਕਸ ਹੈ ਉਸ ਤੋਂ ਥੱਲੇ ਜਿੱਨਾਂ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸੇ ਤਕਰਾਂਉਣ ਦੀ ਜ਼ਰੂਰਤ ਨਹੀਂ ਬਹੁਤ ਬੜਾ